ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਪਖੰਡਵਾਦ ਦਾ ਇੱਕ ਹੋਰ ਨਵਾਂ ਵੀਡੀਓ ਦਿਖਾਉਂਦੇ ਆ। ਸਕਰੀਨ ਦੇ ਉੱਤੇ ਤੁਹਾਨੂੰ ਤਸਵੀਰਾਂ ਜਿਹੜੇ ਕਿ ਲਗਾਤਾਰ ਦਿਖਾ ਰਹੇ ਹਾਂ, ਤਾਂ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਕਿ ਇਹ ਪਖੰਡਵਾਦ ਨੂੰ ਫੈਲਾਇਆ ਜਾ ਰਿਹਾ ਤੇ ਕਿਵੇਂ ਤੋਂ ਕਿਵੇਂ ਨਵੇਂ ਤੋਂ ਨਵੇਂ ਜਿਹੜੇ ਕਿ ਡਰਾਮੇ ਕੀਤੇ ਜਾ ਰਹੇ ਨੇ। ਤੁਸੀਂ ਇਸ ਬਾਬੇ ਨੂੰ ਤਾਂ ਜਾਣ ਹੀ ਜਾ ਚੁੱਕੇ ਹੋ, ਕਿਉਂਕਿ ਇਸਦੀ ਇੱਕ ਨਹੀਂ ਅਨੇਕਾਂ ਵੀਡੀਓ ਨੇ ਸੋਸ਼ਲ ਮੀਡੀਆ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿਸੇ ਨੇ ਆਪਣਾ ਵੱਖਰਾ ਪੇਜ ਬਣਾਇਆ ਹੋਇਆ, ਨਿਤ ਨਵੇਂ ਤੋਂ ਨਵੇਂ ਜਿਹੜੇ ਕਿ ਰੀਲਾਂ ਅਪਲੋਡ ਕੀਤੀਆਂ ਜਾਂਦੀਆਂ ਨੇ, ਕਿਉਂਕਿ ਸੋਸ਼ਲ ਮੀਡੀਆ ਦੇ ਨਾਲ ਜੁੜ ਕੇ ਹੀ ਇਹ ਹੋਰ ਲੋਕਾਂ ਨੂੰ ਜਿਹੜੇ ਭਰਮਾਉਂਦੇ ਨੇ, ਆਪਣੇ ਜਾਲ ਦੇ ਵਿੱਚ ਫਸਾਉਂਦੇ ਨੇ, ਤਾਂ ਹੀ ਲੋਕ ਫਿਰ ਇਹਨਾਂ ਪਖੰਡੀਆਂ ਦੇ ਡੇਰੇ ਦੇ ਵਿੱਚ ਜਾਣੇ ਸ਼ੁਰੂ ਹੋ ਜਾਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਜਿਹੜੀ ਜਨਾਨੀ ਇਹਦੇ ਪੈਰਾਂ ਦੇ ਵਿੱਚ ਬੈਠੀ ਹੋਈ ਆ, ਤਾਂ ਕਿਵੇਂ ਇਹਦੇ ਗੋਡੇ ਮੋਢੇ ਜੇ ਘੁੱਟਦੀ ਹੋਈ ਨਜ਼ਰ ਆਉਂਦੀ ਆ, ਹੱਥ ਜੇ ਲਾਉਂਦੀ ਨਜ਼ਰ ਆਉਂਦੀ, ਤੇ ਫਿਰ ਬਾਅਦ ਦੇ ਵਿੱਚ ਫਿਰ ਇਹੀ ਜਨਾਨੀਆਂ ਥਾਣੇ ਕਚਹਿਰੀਆਂ ਦੇ ਵਿੱਚ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਕਿਵੇਂ ਫਿਰਦੀਆਂ ਹੁੰਦੀਆਂ ਨੇ, ਦਰਖਾਸਤਾਂ ਲਿਖਾਉਂਦੀਆਂ ਵੀ ਭਾਈ ਸਾਡੇ ਨਾਲ ਤਾਂ ਬਾਬੇ ਨੇ ਮਾੜੀ ਕਰ ਦਿੱਤੀ, ਬਾਬੇ ਨੇ ਮੇਰੇ ਨਾਲ ਛੇੜਛਾੜ ਕੀਤੀ ਆ, ਬਾਬੇ ਨੇ ਮੇਰੇ ਨਾਲ ਗਲਤ ਕੀਤਾ, ਬਾਬੇ ਨੇ ਮੇਰੇ ਨਾਲ ਉਹ ਕੀਤਾ। ਫਿਰ ਬਾਅਦ ਦੇ ਵਿੱਚੋਂ ਬਾਬੇ ਬਦਨਾਮ ਹੋ ਜਾਂਦੇ ਨੇ ਤੇ ਫਿਰ ਜਦੋਂ ਪਹਿਲਾਂ ਬਾਬਿਆਂ ਦੇ ਉੱਤੇ ਜਾ ਜਾ ਚੜ੍ਹਨ ਵਰਗੀਆਂ ਹੋ ਜਾਂਦੀਆਂ ਨੇ, ਤਾਂ ਫਿਰ ਉਦੋਂ ਤਾਂ ਇਹ ਦੇਖਦੀਆਂ ਨਹੀਂ ਕਿ ਫਿਰ ਤਾਂ ਇਹ ਕਹਿੰਦੇ ਸਾਡੇ ਤਾਂ ਸ਼ਰਧਾ ਹੀ ਬਹੁਤ ਆ ਭਾਈ ਬਾਬੇ ਨਾਲ, ਤਾਂ ਕਰਕੇ ਅਸੀਂ ਉਹਦੀ ਸੇਵਾ ਕਰਦੇ ਸੀ, ਅਸੀਂ ਉਹਦੇ ਪੈਰਾਂ 'ਚ ਡਿੱਗਦੀਆਂ ਸੀ, ਲੱਤਾਂ ਬਾਹਾਂ ਘੁੱਟਦੀਆਂ ਸੀ, ਬਾਬੇ ਤੇ ਸਾਡੀ ਸ਼ਰਧਾ ਸੀ। ਪਰ ਸਾਨੂੰ ਨਹੀਂ ਕਹਿੰਦੀ ਪਤਾ ਹੁੰਦਾ ਵੀ ਬਾਬੇ ਦੀ ਅੱਖ ਸਾਡੇ ਤੇ ਸਹੀ ਸੀ ਜਾਂ ਗਲਤ ਸੀ। ਜਦ ਕਿ ਜਿਹੜਾ ਬੰਦਾ ਗਲਤ ਹੁੰਦਾ, ਚਾਹੇ ਉਹ ਸੜਕ ਤੇ ਜਾ ਰਿਹਾ, ਚਾਹੇ ਉਹ ਬੱਸ ਜਾਂ ਕਿਤੇ ਵੀ ਆ, ਜਿਹੜੇ ਬੰਦੇ ਦੀ ਅੱਖ ਮੈਲੀ ਹੋਊਗੀ ਨਾ, ਜਨਾਨੀ ਦੂਰੋਂ ਪੜ੍ਹ ਲੈਂਦੀ ਹੈ ਕਿ ਇਹ ਬੰਦਾ ਗਲਤ ਹੈ ਕਿ ਨਹੀਂ। ਪਹਿਲਾਂ ਤਾਂ ਇਹ ਚੁੱਪ ਚਪੀਤੇ ਬਾਬਿਆਂ ਦੇ ਜਾਂਦਿਆਂ ਰਹਿੰਦੀਆਂ ਨੇ ਤੇ ਜਦੋਂ ਫਿਰ ਲੱਗਦਾ ਵੀ ਹਾਂ ਵੀ ਹੁਣ ਕੋਈ ਗੱਲਬਾਤ ਬਣਨੀ, ਤਾਂ ਫਿਰ ਬਾਬਿਆਂ ਦੇ ਉੱਤੇ ਰੇਪ ਵਰਗੇ ਇਲਜ਼ਾਮ, ਬਾਬਿਆਂ ਉੱਪਰ ਹੋਰ। ਹਾਲਾਂਕਿ ਘੱਟ ਤਾਂ ਬਾਬੇ ਵੀ ਨਹੀਂ ਹੁੰਦੇ, ਪਰ ਬਾਬੇ ਵੀ ਪਹਿਲਾਂ ਅਜਿਹੀਆਂ ਗੱਲਾਂ ਦਾ ਪੂਰਾ ਫਾਇਦਾ ਲੈ ਲੈਂਦੇ ਨੇ ਤੇ ਬਾਅਦ ਦੇ ਵਿੱਚ ਜਦੋਂ ਕੋਈ ਹੋਰ ਚੇਲੀ ਚੂਲੀ ਪਸੰਦ ਆ ਜਾਂਦੀ ਜਾਂ ਕੋਈ ਹੋਰ ਗੱਲਬਾਤ ਹੋ ਜਾਂਦੀ ਹੈ, ਤਾਂ ਫਿਰ ਇਹ ਵੀ ਧੱਕੇ ਮਾਰਨ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਫਿਰ ਇਹ ਮਾਮਲਾ ਇਸ ਕਦਰ ਉਲਝ ਜਾਂਦਾ ਤੇ ਫਿਰ ਥਾਣੇ ਕਚਹਿਰੀਆਂ ਦੇ ਵਿੱਚ ਜਾ ਕੇ ਇਹ ਜਿਹੜੇ ਮਸਲੇ ਨੇ ਉਹ ਹੱਲ ਹੁੰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਪਹਿਲਾਂ ਹੀ ਤੁਹਾਨੂੰ ਸੋਚ ਲੈਣਾ ਚਾਹੀਦਾ ਕਿ ਇਹਨਾਂ ਪਖੰਡੀਆਂ ਦੇ ਕੋਲ ਕੁਝ ਨਹੀਂ ਹੁੰਦਾ। ਘੱਟੋ ਘੱਟ ਤੁਸੀਂ ਆਪਣੀ ਇੱਜ਼ਤ ਦੀ ਰਾਖੀ ਤਾਂ ਖੁਦ ਕਰ ਲਓ। ਜੇਕਰ ਤੁਹਾਨੂੰ ਲੱਗਦਾ ਹੋਵੇ ਕਿ ਇਹ ਬਾਬਿਆਂ ਕੋਲ ਇੰਨੀਆਂ ਹੀ ਸ਼ਕਤੀਆਂ ਹੋਣ, ਤਾਂ ਸਭ ਤੋਂ ਪਹਿਲਾਂ ਇਹ ਆਪੋ ਆਪਣੇ ਇਲਾਜ ਕਰਨ, ਆਪਣੇ ਘਰਾਂ ਨੂੰ ਸੁਧਾਰਨ। ਪਰ ਤੁਹਾਡੇ ਵਰਗੇ ਲੋਕਾਂ ਨੂੰ ਮੂਰਖ ਬਣਾ ਕੇ ਚੰਗੀ ਮੋਟੀ ਕਮਾਈ ਕਰ ਲੈਂਦੇ ਨੇ। ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ, ਬਦਨਾਮ ਕੀਤਾ ਜਾ ਰਿਹਾ ਦੇਵੀ ਦੇਵਤਿਆਂ ਨੂੰ, ਜਿਨ੍ਹਾਂ ਦੇ ਨਾਂ ਦੇ ਉੱਤੇ ਇਹ ਪਾਠ ਪੂਜਾ ਕਰਕੇ ਕਹਿ ਦਿੰਦੇ ਨੇ ਵੀ ਸਾਡੇ ਵਿੱਚ ਮਾਤਾ ਆ ਗਈ, ਸਾਡੇ ਵਿੱਚ ਫਲਾਣਾ ਦੇਵੀ ਦੇਵਤਾ ਆ ਗਿਆ। ਤਾਂ ਇੰਨੇ ਵਿਹਲੇ ਦੇਵੀ ਦੇਵਤੇ ਨਹੀਂ ਹੈਗੇ ਕਿ ਜਣੇ ਖਣੇ ਦੇ ਵਿੱਚ ਆਏ ਜਾਣ। ਉਹਨਾਂ ਨੂੰ ਪਾਉਣ ਵਾਸਤੇ ਬਹੁਤ ਜਿਹੜੀ ਕਿ ਤਪੱਸਿਆ ਕਰਨੀ ਪੈਂਦੀ ਹੈ। ਕਿ ਇਹ ਤਪੱਸਿਆ ਕਰਦੇ ਨੇ? ਇਹ ਤਾਂ ਤੁਹਾਡੇ ਕੋਲ ਸਾਹਮਣੇ ਲਾ ਕੇ ਘੰਟੇ ਦੀ ਚੌਂਕੀ, ਉਸ ਤੋਂ ਬਾਅਦ ਤੁਹਾਨੂੰ ਪਤਾ ਮਹੀਨਾ ਮਹੀਨਾ ਪਹਾੜਾਂ ਦੇ ਵਿੱਚ ਨਜ਼ਾਰੇ ਲੈਂਦੇ ਫਿਰਦੇ ਨੇ ਇਹਨਾਂ ਦੀਆਂ। ਉਹ ਵੀ ਤੁਹਾਨੂੰ ਅਸੀਂ ਵੀਡੀਓ ਦਿਖਾਈ ਚੁੱਕੇ ਆ। ਸਾਡਾ ਅਜਿਹੀਆਂ ਵੀਡੀਓਜ਼ ਦਿਖਾਉਣ ਦਾ ਮਕਸਦ ਇਹ ਹੈ ਕਿ ਲੋਕਾਂ ਨੂੰ ਪਖੰਡਵਾਦ ਤੋਂ ਬਚਾਇਆ ਜਾ ਸਕੇ, ਪਖੰਡਵਾਦ ਦੇ ਵਿੱਚ ਵਹਿਮਾਂ ਭਰਮਾਂ ਤੋਂ ਦੂਰ ਕੀਤਾ ਜਾ ਸਕੇ। ਪਰ ਲੋਕ ਲੱਗਦਾ ਕਿ ਸਮਝ ਦੀ ਬਜਾਏ ਫਿਰ ਵੀ ਸਭ ਤੋਂ ਵੱਧ ਵਿਸ਼ਵਾਸ ਇਹਨਾਂ ਪਖੰਡੀਆਂ ਦੇ ਉੱਤੇ ਕਰਦੇ ਨੇ, ਜਦ ਕਿ ਇਹਨਾਂ ਪਖੰਡੀਆਂ ਦੇ ਕੋਲ ਭਾਈ ਕੁਝ ਵੀ ਨਹੀਂ ਹੁੰਦਾ। ਤੁਸੀਂ ਜਿੰਨਾ ਜਲਦੀ ਇਸ ਚੀਜ਼ ਨੂੰ ਸਮਝ ਸਕੋ, ਓਨਾ ਤੁਹਾਡੇ ਲਈ ਫਾਇਦਾ ਹੋਵੇਗਾ।
ਤੁਸੀਂ ਸਕਰੀਨ ਦੇ ਉੱਤੇ ਜਿਹੜੀਆਂ ਤਸਵੀਰਾਂ ਦੇਖ ਹੀ ਲਈਆਂ, ਕਿ ਇਹ ਬਾਬਿਆਂ ਵਾਲੇ ਲੱਛਣ ਹੈਗੇ ਨੇ? ਕਿ ਲੱਗਦਾ ਕਿ ਇਹ ਪਾਠ ਪੂਜਾ ਕਰਨ ਵਾਲੇ ਨੇ ਜਾਂ ਸੱਚੇ ਮਨੋਂ ਦੇਵੀ ਦੇਵਤੇ ਨੂੰ ਧਿਆਉਣ ਵਾਲੇ ਨੇ? ਜਿਨ੍ਹਾਂ ਦੇ ਲੱਛਣ ਹੋਣ, ਚੇਲੀਆਂ ਰੱਖੀਆਂ ਹੋਣ ਸੇਵਾ ਕਰਵਾਉਣ ਦੇ ਵਾਸਤੇ, ਤਾਂ ਫਿਰ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਇਹਨਾਂ ਦੇ ਪੱਲੇ ਹੁੰਦਾ ਕੁਝ ਜਾਂ ਫਿਰ ਨਹੀਂ। Bureau report, Chhankata news.